ਹਾਏ, ਥੱਕ ਗਏ ਅੱਜ ਕੰਮ ਤੇ, ਚੱਲ ਟਾਈਮ ਨਾਲ ਆ ਗਏ ਆ। ਅੱਜ ਜਾ ਕੇ ਰੋਟੀ ਖਾਂਦੇ ਆ, ਚਾਹ ਪਾਣੀ ਪੀਂਦੇ ਆ। ਥੱਕ ਗਏ ਆ ਯਾਰ ਅੱਜ ਤਾਂ, ਭੈਣ ਚੋ ਕੰਮ ਤੇ ਸੁਆਹ ਹੋ ਗਈ ਅੱਜ। ਜਾ ਕੇ ਚਾਹ ਪਾਣੀ ਪੀਂਦੇ ਆ। ਓਹ ਯਾਰ, ਹਵਾ ਕੀ ਹਵਾ ਘੱਟ ਵਾ ਲੱਗਦਾ। ਚਲੋ ਕੋਈ ਨੀ। ਸਾਈਕਲ ਬਾਬਾ ਸਾਨੂੰ ਵੀ ਮੋਟਰਸਾਈਕਲ ਉਹ ਲੈ ਦੇ ਬਾਬਾ ਪੂਰੀ ਆ।
ਲੱਗਦਾ ਡੈਡੀ ਆ ਗਿਆ।
ਹਾਏ, ਥੱਕ ਗਿਆ ਅੱਜ ਯਾਰ। ਤੂੰ ਕਿੱਦਾਂ ਪੂਜਾ?
ਆ ਗਿਆ ਕੰਮ ਤੋਂ?
ਹੋਰ ਆ ਗਿਆ ਯਾਰ ਅੱਜ ਕੰਮ।
ਚੱਲਿਆ ਕੰਮ ਕਰ ਕਿ ਨਹੀਂ?
ਕੰਮ ਕਰ ਚੱਲਿਆ, ਅੱਜ ਅੱਧੀ ਕੁ ਦਿਹਾੜੀ ਲੱਗੀ ਆ।
ਅੱਧੀ ਕੀ ਲੱਗੀ ਬਸ?
ਕੰਮ ਥੋੜਾ ਸੀਗਾ, ਫੇਰ ਹੁਣ ਕੱਲ ਨੂੰ ਦੇਖਦੇ ਆ ਕੋਈ ਕੰਮ ਕਰ। ਪਾਣੀ ਨਹੀਂ ਪਿਲਾ।
ਤੇ ਪੈਸੇ ਪੂਸੇ ਮਿਲੇ ਆ?
ਪੈਸੇ ਤੇ ਪਾਣੀ ਤੇ ਪਿਲਾ ਪਹਿਲਾਂ, ਪੈਸੇ ਤੇ ਪਹਿਲਾਂ ਤੈਨੂੰ ਟੈਨਸ਼ਨ ਲੱਗ ਜਾਂਦੀ ਆ।
ਪਾਣੀ ਵੀ ਪਿਲਾ ਦਿੰਦੀ ਆ ਤੇ ਸਿਲੰਡਰ ਵੀ ਮੁੱਕਿਆ ਹੋਇਆ ਵਾ, ਸਿਲੰਡਰ ਭਰਾ ਲਿਆ ਪਾਣੀ ਪੀ ਕੇ।
ਪਾਣੀ ਤੇ ਪਿਲਾ, ਕੰਮ ਤੇ ਵੀ ਆਉਣ ਦਾ ਘਾਟਾ ਹੀ ਆ, ਮੈਂ ਵੇਖਿਆ ਹਿਸਾਬ ਕਿਤਾਬ। ਤੇ ਬੰਦਾ ਪਾਣੀ ਨਹੀਂ ਪੁੱਛੇ ਪਹਿਲਾਂ, ਪੈਸੇ ਹੈਗੇ ਆ। ਤੇ ਚਾਹ ਹੁਣ ਸਿਲੰਡਰ ਭਰਾ ਕੇ ਬਣਨੀ ਆ। ਚੁੱਲ੍ਹੇ ਤੇ ਬਣਾ ਲਾ ਚਾਹ ਕੱਪ ਇੱਕ। ਚਾਹ ਚੁੱਲ੍ਹੇ ਤੇ ਬਣਾ ਲਾ।
ਆਣ ਕੇ ਪੀ ਚਾਹ, ਪਹਿਲਾਂ ਸਿਲੰਡਰ ਭਰਾ।
ਲੈ। ਸਾਈਕਲ ਕਿਹੜਾ ਚਲਾਉਣਾ ਸੌਖਾ ਗਰਮੀਆਂ ਨੂੰ ਇੱਥੇ। ਉਹ ਬਾਬਾ ਸੱਚੇ ਪਾਤਸ਼ਾਹ ਮੈਨੂੰ ਵੀ ਕੋਈ ਮੋਟਰਸਾਈਕਲ ਲੈ ਦੇ, ਸਾਈਕਲ ਤੋਂ ਜਾਨ ਛੁੱਟੇ।
ਜਲਦੀ ਭਰਾ ਲਿਓ।
ਬੜਾ ਔਖਾ ਗਰਮੀ 'ਚ ਸਾਈਕਲ ਚਲਾਉਣਾ। ਹੁਣ ਫਿਰ ਸਿਲੰਡਰ ਤੈਨੂੰ ਭਰਾ ਕੇ ਜ਼ਰੂਰੀ ਲੈ ਕੇ ਦੇਣਾ ਪੈਣਾ ਵਾ।
ਚਾਹ ਪੀਣੀ ਆ ਤੇ ਭਰਾਉਣਾ ਪੈਣਾ, ਚੌਲ ਬਣਾਉਣੇ, ਰੋਟੀ ਨਹੀਂ ਖਾਣੀ।
ਚੱਲ ਸਿਲੰਡਰ ਭਰਾ ਲਿਆ ਪਹਿਲਾਂ ਹੁਣ ਤੈਨੂੰ। ਲਿਆ ਉੱਦਾਂ ਇੱਥੋਂ ਮੈਂ ਚੰਡੀਗੜ੍ਹੋਂ ਭਰਾ ਲਿਆਉਣਾ ਵਾ ਹੁਣ। ਤੂੰ ਹੈਗਾ ਤੂੰ ਤੇ ਗੱਡੀ ਨੂੰ ਕਰ ਦੂੰਗਾ। ਸਿਲੰਡਰ ਵੀ ਹੁਣ ਕਈ ਕੰਮ ਕਰਨੇ ਪੈਂਦੇ, ਘ- ਘਰੇ ਆਉਣ ਦਾ ਵੀ ਘਾਟਾ ਹੀ ਆ ਨਾ। ਲਾਇਆ ਹਿਸਾਬ ਦਾ ਤੇ ਕੰਮ ਤੇ ਸਹੀ ਹੈ ਬੰਦਾ ਘਰੇ ਤੇ ਬੁੜੀਆਂ ਕਈ ਕੰਮ ਕੱਢ ਦਵਾਂ, ਕਈ ਕੱਢਦੀਆਂ ਕੰਮ, ਕਦੀ ਆਹ ਹੈ ਨਹੀਂ, ਕਦੀ ਉਹ ਹੈ ਨਹੀਂ। ਬੰਦਾ ਕੀ ਕਰੇ, ਕੰਮ ਕਰੇ ਕਿ ਘਰ ਦੇ ਕੰਮ ਕਰੇ, ਮੈਨੂੰ ਤੇ ਸਮਝ ਨਹੀਂ ਲੱਗਦੀ।
ਸਿਲੰਡਰ ਭਰਾਓ, ਕਦੀ ਉਹ ਕਰੋ। ਇਹ ਤਾਂ ਗੱਲ ਕੰਮ ਤੇ ਸਹੀ ਸੀ ਮੈਂ ਬੁੜੀਆਂ ਟਿਕਣ ਨਹੀਂ ਦਿੰਦੀਆਂ ਕਦੀ। ਭੈਣ ਦੀ ਭੈਣ। ਚੱਲ ਭਗਤਾ, ਤੈਨੂੰ ਜਾਣਾ ਹੀ ਪੈਣਾ ਨਾਲ ਮੇਰੇ। ਤੂੰ ਵੀ ਸਾਥੀ ਆ। ਸਿਲੰਡਰ ਭਰਾ ਹੀ ਲਿਆਵਾਂ। ਚੱਲ ਯਾਰ, ਸਿਲੰਡਰ ਭਰਾ ਲਿਆਵਾਂ। ਸਾਈਕਲ ਕਿਹੜਾ ਚਲਾਉਣੇ ਸੌਖੇ ਆ। ਹਾਂ, ਤੇ ਸਿਲੰਡਰ ਕਿਹੜਾ ਭਰਾਉਣੇ ਸੌਖੇ ਆ।
ਮੰਮੀ ਜੀ, ਡੈਡੀ ਆ ਗਏ।
ਸਾਈਕਲ ਕਿਹੜਾ ਚੱਲ।